ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਪਹੁੰਚੇ ਹੋਏ ਹਾਂ ਨਹਿਰੀ ਦਫ਼ਤਰ ਪਟਿਆਲਾ ਵਿਖੇ। ਆਪਾਂ ਨੂੰ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਹੈ ਵੀ ਕਿੰਨੇ ਕਿੰਨੇ ਅੰਬ ਤੇ ਕਿੰਨੀਆਂ ਜਾਮਣਾਂ। ਪੰਜਾਬ ਦੇ ਵਿੱਚ ਹਰ ਰੁੱਖ ਤੇ ਹਰ ਪੇੜ ਲੱਗ ਸਕਦਾ ਹੈ। ਹੈਂ? ਭਾਈ, ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਪਟਿਆਲੇ ਮੀਂਹ ਵੱਧ ਕਿਉਂ ਪੈਂਦਾ ਹੈ? ਕਿਉਂਕਿ ਇੱਥੇ ਦਰਖਤ ਦੇਖ ਲਓ ਕਿੰਨਾ ਲੱਗਿਆ ਹੋਇਆ। ਇੱਥੇ ਬਹੁਤ ਜ਼ਿਆਦਾ ਨਜਾਇਜ਼ ਦਰਖਤ ਹੈ, ਸਾਰੇ ਫਲਾਂ ਵਾਲੇ ਬੂਟੇ ਨੇ, ਭਰੇ ਪਏ ਨੇ ਅੰਬ ਜਾਮਣ।